ਪ੍ਰਧਾਨ ਜੀ, ਜਿਹੜਾ ਸੀਐਮ ਸਾਹਿਬ ਨੇ ਵਾਪਸ ਲਿਆ ਵਾ ਮਾਤਮੀ ਬਿਗਲ ਵਾਲਾ ਜਿਹੜਾ ਮੁੱਦਾ, ਉਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ, ਮੈਂ ਪਹਿਲਾਂ ਵੀ ਕਹਿੰਦਾ ਵੀ ਧਰਮ ਦੇ ਵਿੱਚ ਰਾਜਨੀਤੀ ਨੂੰ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ, ਕਿਉਂਕਿ ਧਰਮ ਦੀਆਂ ਜਿਹੜੀਆਂ ਪੈੜਾਂ ਆ ਉਹ ਸਤਿਗੁਰੂ ਜੀ ਨੇ ਪਾਈਆਂ ਤੇ ਗੁਰੂ ਖਾਲਸੇ ਨੂੰ ਪਤਾ ਆ ਵੀ ਕਿਹੜੇ ਕਿਹੜੇ ਕਿਸ ਤਰ੍ਹਾਂ ਸਾਰੇ ਜੋੜ ਮੇਲੇ ਕਿਸ ਢੰਗ ਨਾਲ ਮਨਾਏ ਜਾਂਦੇ ਆ। ਤੇ ਜੇ ਮਾਤਮੀ ਧੁਨਾ, ਮੈਨੂੰ ਤਾਂ ਇਸ ਗੱਲ ਦੀ ਨਹੀਂ ਸਮਝ ਆਉਂਦੀ ਵੀ ਮਾਤਮੀ ਧੁਨਾ ਗੁਰੂ ਕਲਗੀਧਰ ਪਾਤਸ਼ਾਹ ਦਾ ਵੱਡੇ ਸਾਹਿਬਜ਼ਾਦੇ ਨੂੰ ਆਪ ਤਿਆਰ ਕਰਕੇ ਜੰਗ 'ਚ ਭੇਜਦੇ, ਆਪ ਦੇਖ ਰਹੇ ਕਿੱਦਾਂ ਛੱਕੇ ਛਡਾਏ ਬੈਰੀਆਂ ਦੇ, ਸ਼ਹੀਦੀ ਪਾਉਂਦੇ, ਜੈਕਾਰੇ ਛੱਡਦੇ ਆ। ਇਹ ਪਤਾ ਨਹੀਂ ਕਿਹਨੇ ਇਹਨਾਂ ਨੂੰ ਸਲਾਹ ਦੇ ਦਿੱਤੀ ਸੀ। ਚੰਗਾ ਹੋਇਆ, ਮੈਂ ਸਮਝਦਾ ਵੀ ਇਹ ਨਹੀਂ ਸੀ ਇਹਨਾਂ ਨੂੰ ਚਾਹੀਦਾ। ਇਹ ਮਾਤਮੀ ਧੁਨਾਂ ਦਾ ਜਿਹੜਾ ਇਹ ਖਾਲਸੇ ਦੀ ਵਿਲੱਖਣਤਾ ਨੂੰ ਇੱਕ ਲਾਂਭੇ ਕਰਨ ਦਾ ਯਤਨ ਸੀ। ਪਰ ਮੈਂ ਫੇਰ ਵੀ ਸਮਝਦਾ ਸੀਐਮ ਸਾਹਿਬ ਨੇ ਜਿਹੜਾ ਫੈਸਲਾ ਕੀਤਾ ਠੀਕ ਕੀਤਾ। ਇਸੇ ਕਰਕੇ ਮੈਂ ਕਹਿੰਦਾ ਧਰਮ ਦੇ ਵਿੱਚ ਰਾਜਨੀਤੀ ਨੂੰ ਕਦੇ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ, ਖਾਸ ਕਰਕੇ ਜਿਹੜੀਆਂ ਪਾਰਟੀਆਂ ਦਾ ਧਰਮ ਵਾਲਾ ਔਰਾ ਨਹੀਂ ਗਾ। ਉਹ ਜਿਹੜੇ ਕੋਈ ਨਾ ਕੋਈ ਐਵੇਂ ਦਖਲਅੰਦਾਜ਼ੀ ਕਰਦੇ ਆ, ਫਿਰ ਉਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਸਾਰੀਆਂ ਜਥੇਬੰਦੀਆਂ ਨੂੰ ਬੋਲਣਾ ਪੈਂਦਾ। ਸੋ ਇਹ ਤਾਂ ਕਿਤੇ ਵੀ ਸਾਡੇ ਸਿਧਾਂਤ ਦੇ ਲਾਗੇ ਵੀ ਨਹੀਂ ਸੀ, ਪਰ ਜੋ ਕੀਤਾ ਚਲੋ ਮੈਂ ਸਮਝਦਾ ਠੀਕ ਕੀਤਾ। ਪਰ ਫਿਰ ਅਗਾਂਹ ਤੋਂ ਇਵੇਂ ਦਾ ਕੋਈ ਨਹੀਂ ਕਾਰਨ ਕਰਨਾ ਚਾਹੀਦਾ ਕਿ ਜਿਹੜਾ ਫਿਰ ਸਿੱਧੇ ਤੌਰ ਦੇ ਉੱਤੇ ਕੋਈ ਇਹਨਾਂ ਦੇ ਉੱਤੇ, ਇਹਨਾਂ ਦੇ ਪ੍ਰਬੰਧ ਦੇ ਉੱਤੇ ਕੋਈ ਜਿਹੜਾ ਆ ਉਹ ਸਪੋਰਟ ਆਵੇ।
ਇਹ ਕੇਂਦਰੀ ਮੰਤਰੀ ਅਮਿਤ ਸ਼ਾਹ ਨੇ ਜਿਹੜਾ ਬਿਆਨ ਦਿੱਤਾ ਵਾ ਵੀ ਜੇ ਉਹਨੇ ਸਜ਼ਾ ਦੀ ਪਛਤਾਵਾ ਹੀ ਨਹੀਂ ਹੈ ਤਾਂ ਫਿਰ ਮਾਫੀ ਕਾਹਦੀ ਦਿੱਤੀ ਜਾਵੇ?
ਦੇਖੋ, ਦੋ ਬੇਨਤੀਆਂ ਆ। ਇੱਕ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਪੰਜ ਮੈਂਬਰੀ ਕਮੇਟੀ ਬਣਾਈ ਆ। ਉਸ ਪੰਜ ਮੈਂਬਰੀ ਕਮੇਟੀ ਨੇ ਪ੍ਰਾਈਮ ਮਿਨਿਸਟਰ ਨੂੰ ਚਿੱਠੀ ਲਿਖੀ ਸੀ। ਉਹਦਾ ਸਾਨੂੰ ਹੁਣ ਰਿਪਲਾਈ ਇਹ ਆਇਆ ਵੀ ਤੁਸੀਂ ਹੋਮ ਮਿਨਿਸਟਰ ਦੇ ਨਾਲ ਸੰਪਰਕ ਕਰੋ। ਪਰ ਮੈਂ ਸਮਝਦਾ ਹੋਮ ਮਿਨਿਸਟਰ ਦਾ ਜਿਸ ਭਾਸ਼ਾ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਬੋਲਣਾ ਉਹ ਠੀਕ ਨਹੀਂ ਸੀ, ਕਿਉਂਕਿ ਜੇ ਮੈਂ ਇੱਥੇ ਹੁਣ ਅੱਜ ਦੀ ਗੱਲ ਕਰ ਲਵਾਂ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਤਾਂ ਮੁਸਲਮਾਨ ਵੀ ਗਲ ਨਾਲ ਲਾਏ, ਸਤਿਗੁਰੂ ਜੀ ਨੇ ਪੰਡਤਾਂ ਨੂੰ ਵੀ ਨਾਲ ਲਾਇਆ। ਪਵਿੱਤਰ ਗੁਰਬਾਣੀ ਦੇ ਵਿੱਚ ਸਿੱਖ ਨੇ ਤਾਂ ਸਵੇਰੇ ਉੱਠ ਕੇ ਨਮਾਜ਼ ਨਹੀਂ ਅਦਾ ਕਰਨੀ, ਤੇ ਸਤਿਗੁਰੂ ਜੀ ਨੇ ਸ਼ੇਖ ਫਰੀਦ ਦੀ ਗੁਰਬਾਣੀ ਅੰਕਿਤ ਕੀਤੀ, ਤੇ ਉਹ ਸਿੱਖ ਨੂੰ ਤਾਂ ਆਦੇਸ਼ ਨਹੀਂ ਨਮਾਜ਼ ਦਾ ਤੇ ਆਦੇਸ਼ ਤਾਂ ਮੁਸਲਮਾਨ ਨੂੰ ਆ। ਇਹ ਕਨਸੈਪਟ ਜਿਹੜਾ ਸਾਂਝੀਵਾਲਤਾ ਭਾਈਚਾਰਕ ਦਾ ਸੀਗਾ, ਇਹਨੂੰ ਸ਼ੁਰੂ ਤੋਂ ਯਤਨ ਹੁੰਦਾ ਰਿਹਾ ਵੀ ਇਹਨੂੰ ਤੋੜ ਵਿਛੋੜਾ ਕਰੀਏ। ਪਰ ਮੈਂ ਸਮਝਦਾ ਹਾਂ ਹਰ ਇੱਕ ਇਸ ਦੇ ਦੇਸ਼ ਦੇ ਨਾਗਰਿਕ ਦਾ ਹੱਕ ਇੱਕ ਹੱਕ ਆ। ਤੇ ਮੈਂ ਪੁੱਛਦਾ ਵੀ ਜਿਹੜੇ ਆ ਬਾਕੀ ਛੱਡੇ ਇਹ ਹਾਂ ਮੰਨ ਲਓ ਮਾਫੀਆਂ ਮੰਗ ਕੇ ਗਏ ਆ ਜਾਂ ਕਿਸੇ ਨੇ ਇਹ ਕੋਈ ਗੱਲ ਕੀਤੀ ਆ? ਸੋ ਮੇਰਾ ਕਹਿਣ ਤੋਂ ਭਾਵ, ਮੈਂ ਹੁਣ ਕਿਉਂਕਿ ਐਟ this stage ਕੋਈ ਬੋਲਣਾ ਨਹੀਂ ਚਾਹੁੰਦਾ, ਅਸੀਂ ਯਤਨ ਕਰਾਂਗੇ ਗੱਲਬਾਤ ਰਾਹੀਂ ਕੋਈ ਹੱਲ ਹੋ ਜਾਏ। ਜੇ ਗੱਲਬਾਤ ਤਾਂ ਗੁਰੂ ਸਾਹਿਬ ਕਿਰਪਾ ਕਰਨ, ਸਾਰਿਆਂ ਨੂੰ ਸੁਮੱਤ ਆਵੇ, ਉਹ ਸਾਡੀ ਜਿਹੜੀ ਗੱਲ ਚੱਲ ਸਿਰੇ ਚੜ੍ਹ ਜਾ। ਕਿ ਦੋ ਗੱਲਾਂ ਆ, ਅਸੀਂ ਇਨਸਾਫ ਮੰਗਦੇ ਆ, ਅਸੀਂ ਭੀਖ ਨਹੀਂ ਮੰਗਦੇ।
ਕੋਈ ਦਿੱਕਤ ਨਹੀਂ, ਮੈਂ ਰਾਜੋਆਣਾ ਸਾਹਿਬ ਨਾਲ ਦੋ ਮੀਟਿੰਗਾਂ ਕਰ ਆਈ ਆ, ਉਹ ਫਿਰ ਜਿਹੜੇ ਮੀਟਿੰਗਾਂ ਉਹਨਾਂ ਨਾਲ ਹੋ ਜਾਣੀਆਂ ਉਦੋਂ ਬਾਅਦ ਫਿਰ ਦੱਸਾਂਗੇ ਕੀ ਕਹਾਣੀ ਆ। ਉਹ ਤੋਂ ਕਹਿਣ ਤੋਂ ਭਾਵ ਵੀ ਜੇ ਰਾਜੋਆਣਾ ਸਾਹਿਬ ਨੇ ਵੀ ਆਪਣੀਆਂ ਫੀਲਿੰਗ ਕਨਵੇ ਕੀਤੀਆਂ, ਉਹ ਮੈਂ ਐਟ the stage ਹਾਲੇ ਕੋਈ ਕਨਵੇ ਨਹੀਂ ਤੁਹਾਨੂੰ ਕਰ ਸਕਦਾ, ਪਰ ਅਸੀਂ ਚਾਹੁੰਦੇ ਹਾਂ ਵੀ ਗੱਲਬਾਤ ਥਾਣੀ ਜਿਹੜਾ ਆ ਇਹਦਾ ਕੋਈ ਹੱਲ ਨਿਕਲਣਾ ਚਾਹੀਦਾ, ਕਿਉਂਕਿ ਤੇਤੀ ਸਾਲ ਆ ਵਿਚਾਰਾ ਗੁਰਦੀਪ ਸਿੰਘ ਖਹਿੜਾ ਦਾ ਚੌਂਤੀ ਸਾਲ ਸ਼ੁਰੂ ਹੋ ਗਿਆ, ਭੁੱਲ ਆਪਣੇ ਸਰਦਾਰ ਦਵਿੰਦਰਪਾਲ ਭੁੱਲਰ ਉਹ ਉਨੱਤੀਵਾਂ ਸਾਲ ਸ਼ੁਰੂ ਹੋ ਗਿਆ, ਇਹਨਾਂ ਨੂੰ ਅਠਾਈ ਅਠਾਈ ਸਾਲ ਹੋ ਗਏ, ਹਵਾਰਾ ਸਾਹਿਬ ਨੂੰ ਸਤਾਈ ਅਠਾਈ ਸਾਲ ਹੋ ਗਏ, ਤੇ ਸਾਰਿਆਂ ਨੂੰ ਭਾਈ ਅਵਤਾਰ ਤਾਂ ਤਾਰੇ ਨੂੰ, ਭਾਈ ਭਿਉੜੇ ਨੂੰ, ਤੇ ਇਹਨਾਂ ਸਾਰਿਆਂ ਨੂੰ ਮੈਂ ਤਾਂ ਸਮਝਦਾ ਆ ਭਈ ਇਹ ਸਾਨੂੰ ਤਾਂ ਆਪ ਨਹੀਂ ਸਮਝ ਲੱਗਦੀ। ਜਿਹੜੇ ਬਾਹਰਲੇ ਲੋਕ ਆ ਉਹ ਕਈ ਵਾਰ ਟੈਲੀਫੋਨਾਂ ਤੇ ਸਾਨੂੰ ਪੁੱਛਦੇ ਆ, ਹਿਊਮਨ ਰਾਈਟਸ ਵਾਲੇ, ਵੀ ਐਵੇਂ ਵੀ ਹੁੰਦੀ ਤੁਹਾਡੇ ਮੁਲਕ ਦੇ ਵਿੱਚ। ਮੈਂ ਇਹ ਵੀ ਤੁਹਾਨੂੰ ਦਰਸਾ ਸਕਦਾ ਵੀ ਪੁਲਿਸ ਵਾਲੇ ਜਿਹੜੇ ਲਾਈਫ ਇੰਪ੍ਰਿਜ਼ਨਮੈਂਟ ਨੇ ਚਾਰ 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 ਸਾਲ ਬਾਅਦ ਛੱਡ ਦਿੱਤੇ। ਬਹੁਤ ਸਾਰੇ ਆ ਜਿਹੜੇ ਇਹਨਾਂ ਦੇ ਸਰਕਾਰਾਂ ਦੇ ਗਵਰਨਰ ਨੇ ਉਹਨਾਂ ਨੂੰ ਅਨਪਾਰਡਨ ਕੀਤੀ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਦੇਸ਼ ਦੇ ਹੋਮ ਮਿਨਿਸਟਰ ਆ, ਉਹਨਾਂ ਨੇ ਸਾਰੇ ਮੁਲਕ ਦਾ ਦੇਖਣਾ। ਸੋ ਇਸ ਕਰਕੇ ਐਵੇਂ ਕੋਈ ਹਾਰਸ਼ ਜਿਹੜੀ ਭਾਸ਼ਾ ਨਹੀਂ ਬੋਲਣੀ ਚਾਹੀਦੀ।
ਇੱਕ ਜਿਹੜੇ ਰਾਜੋਆਣਾ ਸਾਹਿਬ ਵਾਲੇ ਉਹਨਾਂ ਨੇ ਕਿਹਾ ਬਿੱਟੂ ਨੇ ਵੀ ਐਮਪੀ ਦੀ ਇਲੈਕਸ਼ਨ ਲੜਦੇ ਹੋਏ ਜੀ ਇਹ ਇਹਨਾਂ ਨੂੰ ਲੜਦੇ।
ਉਹ ਤਾਂ ਉਹ ਤਾਂ ਦੇਖੋ ਜੀ ਗੱਲ ਇਹ ਆ, ਮੈਂ ਉਹਦੇ ਬਾਰੇ ਤਾਂ ਕਹਿਣਾ ਕੋਈ ਨਹੀਂ, ਤਾਂ ਇੱਦਾਂ ਲੱਗਦਾ ਵੀ ਜਿੱਦਾਂ ਉਹ ਆਪਣੀ ਸੁਰਤੀ ਬਿਰਤੀ ਗੱਲ ਗਵਾ ਬੈਠਾ। ਉਹਨੂੰ ਤਾਂ ਮੇਰਾ ਖਿਆਲ ਰਾਤ ਨੂੰ ਵੀ ਸੁੱਤੇ ਪਏ ਨੂੰ ਰਾਜੋਆਣੇ ਦੇ ਤੇ ਸ਼੍ਰੋਮਣੀ ਕਮੇਟੀ ਦੇ ਸੁਪਨੇ ਆਉਂਦੇ ਹੋਣੇ। ਉਹ ਆਪਣਾ ਯਤਨ ਕਰਨ। ਉਹ ਉਹ ਰਾਜੋਆਣਾ ਸਾਹਿਬ ਨੇ ਤਾਂ ਕਿਹਾ ਨਹੀਂ ਵੀ ਮੈਂ ਰਾਜਨੀਤਿਕ ਬੰਦਾ, ਰਾਜਨੀਤਿਕ ਬੰਦਾ ਤਾਂ ਇਹ ਆ, ਇਹ ਆਪਣੀਆਂ ਰੋਟੀਆਂ ਸੇਕ ਰਿਹਾ ਵੀ ਮੈਂ ਵੋਟ ਵੋਟਾਂ ਕਿੱਦਾਂ ਇਕੱਠੀਆਂ ਕਰਨੀਆਂ, ਐਮਪੀ ਦਾ ਮੁੜ ਸੁਪਨਾ ਅਧੂਰਾ ਵੀ ਸ਼ਾਇਦ ਰਹਿ ਜਾਏ, ਉਹ ਪੂਰਾ ਕਰਨ ਲਈ ਸਾਰਾ ਕੁਝ ਇਹ ਖੇਲ ਖੇਲ ਰਚਿਆ ਜਾ ਰਿਹਾ। ਮੈਂ ਉਹਦੇ ਬਾਰੇ ਕੋਈ ਬਾਹਲਾ ਨਹੀਂ ਕਹਿਣਾ ਚਾਹੁੰਦਾ ਵੀ ਕੀ ਕਰਨਾ, ਕਿਉਂਕਿ ਰਾਜੋਆਣਾ ਤਾਂ ਪੋਲੀਟੀਕਲ ਪਾਰਟੀ ਦਾ ਨੁਮਾਇੰਦਾ ਥੋੜ੍ਹਾ ਵਾ। ਸੋ ਇਸ ਕਰਕੇ ਕੋਈ ਵੀ ਜਿਹੜਾ ਲਫ਼ਜ਼ ਬੋਲਣਾ ਉਹ ਢੰਗ ਨਾਲ ਬੋਲਣਾ ਚਾਹੀਦਾ।
ਬੰਦੀ ਸਿੱਖਾਂ ਦੀ ਰਿਹਾਈ ਦਾ ਕਿੱਥੇ ਕੁ ਗੱਲ ਪਹੁੰਚੀ ਹੋਈ ਜੀ? ਕਿ ਇਹ ਮਸਲਾ ਹੱਲ ਕਿਉਂ ਨਹੀਂ ਹੋਇਆ?
ਚਲੋ ਇਹ ਹੁਣ ਅਸੀਂ ਤੁਰੇ ਹਾਂ, ਅਕਾਲ ਤਖਤ ਨੇ ਕਮੇਟੀ ਬਣਾਈ ਆ, ਹੁਣ ਦੇਖਦੇ ਹਾਂ, let us wait for some time ਤੇ ਉਹਦਾ ਕੀ ਨਿਕਲਦਾ ਰਿਹਾ।
ਪ੍ਰਧਾਨ ਜੀ, ਸਿੱਖ ਧਰਮ ਲਈ ਇੱਕ ਚਿੰਤਾ ਦਾ ਵਿਸ਼ਾ ਹੈ। ਵੱਡੀ ਗਿਣਤੀ ਵਿੱਚ ਪੰਜਾਬ ਦੇ ਲੋਕ ਜਿਨ੍ਹਾਂ ਦੇ ਮਗਰ ਸਿੰਘ ਜਾਂ ਕੌਰ ਲੱਗਿਆ ਹੋਇਆ ਈਸਾਈ ਧਰਮ ਅਪਣਾ ਰਹੇ ਨੇ, ਉਹਨਾਂ ਬਾਰੇ ਸ਼੍ਰੋਮਣੀ ਕਮੇਟੀ ਕੀ ਕਰ ਰਹੀ ਹੈ?
ਇਹਨਾਂ ਇਹਨਾਂ
ਉਹਨਾਂ ਰੋਕਣ ਲਈ ਜਾਂ ਘਰ ਵਾਪਸੀ ਲਈ ਕੀ ਮੁਹਿੰਮ ਚਲਾਈ ਹੈ?
ਇੰਨਾ ਇੰਨਾ ਹੈ ਨਹੀਂ ਜਿੰਨਾ ਤੁਸੀਂ ਕਹਿੰਦੇ ਆ, ਕਿਉਂਕਿ ਮੈਂ ਵਿੱਚ ਰਹਿਣਾ। ਮੈਂ ਮੈਂ ਮੇਰੀ ਬੇਨਤੀ ਸੁਣ ਲਿਓ, ਕਈ ਵਾਰੀ ਆਪਾਂ ਗੱਲ ਨੂੰ ਏਡੇ ਵੱਡੇ ਵੱਡੇ ਪੱਧਰ ਤੇ ਫਲੋਟ ਕਰ ਜਾਂਦੇ। ਹੁਣ ਪਿੱਛੇ ਤਰਨਤਾਰਨ, ਅੰਮ੍ਰਿਤਸਰ ਤੇ ਫਿਰ ਆਪਣੇ ਗੁਰਦਾਸਪੁਰ ਦੇ ਵੱਡੇ ਰਸਤੇ ਉੱਥੇ ਪਹਿਲਾਂ ਹੈਗੇ ਆਪਣੇ ਜਿਹੜੇ ਕ੍ਰਿਸਚੀਅਨ ਆ, ਪਰ ਅਸੀਂ ਆਪਣੇ ਜਿਹੜੇ ਮੁੰਡੇ ਨਵੇਂ ਅਸੀਂ ਭਰਤੀ ਕੀਤੇ ਸੀ ਉਹ ਸਾਰੇ ਪਿੰਡਾਂ ਦੇ ਵਿੱਚ ਜਾਂਦੇ ਆ। ਏਡੀ ਗੱਲ ਹੈ ਨਹੀਂ ਕਿ ਜਿਹੜੀ ਉਦਾਂ ਪੰਜਾਬ ਦੇ ਲੋਕਾਂ ਨੂੰ ਆਦਤ ਹੈ ਵੀ ਨਵੀਂ ਚੀਜ਼ ਨੂੰ ਛੇਤੀ ਫੜਨਾ, ਪਰ ਐਵੇਂ ਦੀ ਗੱਲ ਨਹੀਂ ਜਿੰਨਾ ਕਿ ਆਪਾਂ ਮੀਡੀਆ ਨੂੰ ਚੱਕੀ ਜਾਂਦੇ, ਐਵੇਂ ਨਹੀਂ ਏਡੀ ਗੱਲ ਹੈ ਨਹੀਂ।
ਪ੍ਰਧਾਨ ਜੀ, ਮਾਛੀਵਾੜਾ ਸਾਹਿਬ ਵਿੱਚ ਛੋਟੇ ਜਿਹੇ ਕਸਬੇ ਦੇ ਵਿੱਚ ਚਾਰ ਤੋਂ ਪੰਜ ਜਿਹੜੇ ਨਾਮ ਚਰਚਾ ਘਰ ਹਰ ਐਤਵਾਰ ਲੱਗਦੇ ਨੇ ਤੇ ਹਜ਼ਾਰਾਂ ਹੀ ਇੱਥੇ ਜਿਹੜੇ ਲੋਕ ਨੇ ਮੂਲ ਨਿਵਾਸੀ ਨੇ।
ਦੇਖੋ
ਇਹ ਚਿੰਤਾ ਦਾ ਵਿਸ਼ਾ ਹੈ, ਇਸ ਕਰਕੇ।
ਦੇਖੋ ਦੇਖੋ ਮੇਰੀ ਬੇਨਤੀ ਸੁਣੋ, ਹੁਣ ਆ ਤੁਸੀਂ ਨਗਰ ਕੀਰਤਨ ਦੇਖ ਰਹੇ ਹੋ ਨਾ, ਕਿੱਡੀ ਤਾਦਾਦ ਵਿੱਚ ਜਿਹੜੇ ਆ ਸਿੱਖ ਸੰਗਤ ਇੱਥੇ ਆ ਰਹੀ ਆ। ਇਹ ਮੈਂ ਅਕਸਰ ਕਹਿੰਦਾ ਹੁੰਦਾ, ਇਹ ਕਈ ਲਾਲਚ ਪਰਿਵਰਤਨ ਹੁੰਦੇ ਆ, ਧਰਮ ਪਰਿਵਰਤਨ ਹੁੰਦਾ, ਬੰਦਾ ਆਪਣੇ ਦਿਲੋਂ ਅਪਣਾਵੇ। ਤੇ ਜੇ ਤੁਸੀਂ ਲਾਲਚ ਪਰਿਵਰਤਨ ਦੇਣਾ ਤਾਂ ਲਾਲਚ ਦੇ ਲੋਕ ਅੱਜ ਵਿਚਾਰੇ ਭੁੱਖਮਰੀ ਦੀ ਇੰਨੀਆਂ ਬ੍ਰੈਡਾਂ ਦੇ ਇੱਥੇ ਲੰਗਰ ਲਾ ਦਿਓ ਤੇ ਉੱਥੇ ਇੱਕ ਦੂਜੇ ਉੱਤੋਂ ਡਿੱਗ ਪੈਣਗੇ। ਸੋ ਚਿੰਤਾ ਕਰਨੀ ਚਾਹੀਦੀ ਆ, ਪਰ ਕੋਈ ਨਹੀਂ, ਗੁਰੂ ਸਾਹਿਬ ਕਿਰਪਾ ਕਰਨ।